ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਮਲਕੀਤ ਸਿੰਘ ਕਾਹਲੋਂ ਦੁਆਰਾ ਲਿਖੀ ਗਈ ਕਹਾਣੀ ਸੱਖਣੀ ਕੁੱਖ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਅੱਜ ਕੰਮ ਤੋਂ ਥੋੜ੍ਹੀ ਫੁਰਸਤ ਸੀ, ਆਰਾਮ ਦੇ ਮੂਡ ਵਿੱਚ ਬੈਠੇ ਬੈਠੇ ਪਤਾ ਹੀ ਨਾ ਲੱਗਾ ਕਦੋਂ ਉਹ ਸੀਨ ਚੱਲਣ ਲੱਗਾ ਜਦ ਹੱਥੀਂ ਪਾਲੇ ਪਰੋਸੇ ਦਿਓਰ ਨੇ ਮੇਰੀ ਬਾਂਹ ਫੜ ਲਈ ਸੀ ਤੇ ਮੇਰੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ ਸੀ। ਕਈ ਘੰਟੇ ਮੈਂ ਆਪਣੇ ਆਪ ਵਿੱਚ ਨਹੀਂ ਸਾਂ ਆ ਸਕੀ। ਅੱਜ ਫਿਰ ਪਤਾ ਨਹੀਂ ਕਿਉਂ ਉਸ ਮੌਕੇ ਦਾ ਪ੍ਰਭਾਵ ਮੇਰੇ ਮਨ ਉੱਤੇ ਹਾਵੀ ਹੋ ਗਿਆ ਸੀ। ਜਦ ਮੈਂ ਆਪਣੇ ਆਪ ਵਿੱਚ ਆਈ ਤਾਂ ਉੱਥੇ ਪਹੁੰਚ ਗਈ ਜਦ ਅੱਠ ਕੁ ਸਾਲ ਪਹਿਲਾਂ ਮੇਰੀ ਸੱਸ ਮੈਨੂੰ ਆਪਣੇ ਘਰ ਦਾ ਵਾਹ ਟਪਾਉਣ ਤੋਂ ਪਹਿਲਾਂ ਸਾਡੇ ਦੋਹਾਂ ਦੇ ਸਿਰ ਤੋਂ ਪਾਣੀ ਵਾਰ ਕੇ ਪੀ ਰਹੀ ਸੀ। ਕਿੰਨੇ ਚਾਅ ਕੀਤੇ ਸੀ ਮੇਰੀ ਸੱਸ ਨੇ। ਸਹੁਰੇ ਨੇ ਵੀ ਪਲੇਠੀ ਪੁੱਤ ਦੇ ਵਿਆਹ 'ਤੇ ਚਾਅ ਕਰਨ ਵਾਲੀ ਕਸਰ ਨਹੀਂ ਸੀ ਛੱਡੀ। ਪਾਣੀ ਵਾਂਗ ਪੈਸਾ ਵਹਾਇਆ ਸੀ, ਰੱਜ ਕੇ ਕੀਤਾ ਸੀ ਰਿਸ਼ਤੇਦਾਰਾਂ ਨਾਲ ਲੈਣ ਦੇਣ। ਉਦੋਂ ਤਾਂ ਪਤਾ ਨਾ ਲੱਗਾ ਕਿ ਉਹਨਾਂ ਨੂੰ ਮੇਰੀ ਦੱਸ ਕਿੱਥੋਂ ਪਈ ਸੀ। ਸਾਡੇ ਘਰ ਆ ਕੇ ਰਿਸ਼ਤਾ ਮੰਗਣ ਮੌਕੇ ਉਹਨਾਂ ਦੇ ਡੈਡੀ ਨੇ ਮੇਰੇ ਮਾਪਿਆਂ ਮੂਹਰੇ ਝੋਲੀ ਅੱਡੀ ਸੀ। ਮੇਰੇ ਮਾਪੇ ਤਾਂ ਖੁਦ ਹੈਰਾਨ ਸੀ ਕਿ ਇੰਨੀ ਵੱਡੀ ਜ਼ਮੀਨ ਜਾਇਦਾਦ ਦੇ ਮਾਲਕ ਤੇ ਚੰਗਾ ਕਾਰੋਬਾਰ ਕਰਦੇ ਪਰਿਵਾਰ ਦੇ ਦਰਾਂ ਮੂਹਰੇ ਤਾਂ ਰਿਸ਼ਤਿਆਂ ਦੀ ਲਾਈਨ ਲੱਗਦੀ ਹੋਊ, ਫਿਰ ਉਹ ਇੰਨੇ ਨਿਮਰ ਹੋ ਕੇ ਰਿਸ਼ਤਾ ਕਿਉਂ ਮੰਗ ਰਹੇ ਨੇ? ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਮੇਰੀ ਇੱਕ ਜਮਾਤਨ ਕੁੜੀ ਇਹਨਾਂ ਦੇ ਦੋਸਤ ਦੇ ਘਰ ਵਿਆਹੀ ਗਈ ਸੀ। ਉਹ ਅਚਾਨਕ ਕਿਤੇ ਇਹਨਾਂ ਦੇ ਘਰ ਆਏ ਹੋਣੇ ਸੀ ਤਾਂ ਬਾਵਾ ਜੀ ਦੇ ਰਿਸ਼ਤੇ ਦੀ ਗੱਲ ਚੱਲ ਪਈ। ਮੇਰਾ ਸਹੁਰਾ ਸਾਹਿਬ ਮੇਰੀ ਉਸ ਜਮਾਤਨ ਦੇ ਸਲੀਕੇ, ਚੱਜ ਅਚਾਰ ਤੇ ਵਿਵਹਾਰ ਤੋਂ ਬਹੁਤ ਪ੍ਰਭਾਵਿਤ ਹੋਏ ਤੇ ਗੱਲਾਂ ਗੱਲਾਂ ਵਿੱਚ ਉਸਦੇ ਸਹੁਰਾ ਸਾਹਿਬ ਨੂੰ ਕਿਹਾ ਕਿ ਜਦ ਕਦੇ ਰਾਣੋ ਵਰਗੀ ਕੁੜੀ ਲੱਭੀ ਤਾਂ ਦੱਸੀਂ। ਬਸ ਰਾਣੋ ਨੇ ਮੇਰੀ ਦੱਸ ਪਾ ਦਿੱਤੀ ਤੇ ਇੰਜ ਸਾਡੇ ਸੰਜੋਗ ਲਿਖੇ ਗਏ ਤੇ ਮਹੀਨੇ ਕੁ ਬਾਅਦ ਮੈਂ ਇਸ ਘਰ ਦੀ ਨੂੰਹ ਬਣ ਕੇ ਆ ਗਈ। ਬਾਬਾ ਜੀ ਹੋਰੀਂ ਦੋ ਭਰਾ ਸੀ। ਸੰਤੋਖ ਇਹਨਾਂ ਤੋਂ ਗਿਆਰਾਂ ਸਾਲ ਛੋਟਾ ਸੀ। ਮੈਂ ਵਿਆਹ ਕੇ ਆਈ ਤਾਂ ਉਹ ਸੱਤਵੀਂ ਵਿੱਚ ਪੜ੍ਹਦਾ ਸੀ। ਸਾਡੇ ਵਿਆਹ ਤੋਂ ਡੇਢ ਕੁ ਸਾਲ ਬਾਅਦ ਸਾਡੇ ਮਾਪੇ ਥੋੜ੍ਹੇ ਦਿਨਾਂ ਦੇ ਫਰਕ ਨਾਲ ਸਦੀਵੀਂ ਵਿਛੋੜਾ ਦੇ ਗਏ। ਸਾਰੀਆਂ ਪਰਿਵਾਰਿਕ ਜ਼ਿੰਮੇਵਾਰੀਆਂ ਮੇਰੇ ਤੇ ਬਾਬਾ ਜੀ ਦੇ ਮੋਢਿਆਂ ਉੱਤੇ ਆਣ ਪਈਆਂ। ਪਹਿਲਾਂ ਪਹਿਲ ਤਾਂ ਬਥੇਰੀਆਂ ਔਕੜਾਂ ਆਈਆਂ, ਪਰ ਬਾਬਾ ਜੀ ਨੇ ਛੇਤੀ ਹੀ ਸਭ ਉੱਤੇ ਕਾਬੂ ਪਾ ਲਿਆ ਤੇ ਸਾਡਾ ਕਾਰੋਬਾਰ ਪਹਿਲਾਂ ਵਾਂਗ ਚੱਲਣ ਲੱਗਿਆ। ਪਿੰਡ ਵਾਲੀ ਸਾਰੀ ਜ਼ਮੀਨ ਤਾਂ ਪਿਤਾ ਜੀ ਦੇ ਹੁੰਦਿਆਂ ਹੀ ਠੇਕੇ ਉੱਤੇ ਸੀ, ਜਿਸ 'ਤੇ ਸਾਡੇ ਸ਼ਰੀਕੇ ਵਾਲੇ ਖੇਤੀ ਕਰਦੇ ਸੀ। ਪਿਤਾ ਜੀ ਕਹਿੰਦੇ ਹੁੰਦੇ ਸੀ ਕਿ ਬੇਸ਼ੱਕ ਸ਼ਰੀਕੇ ਵਾਲਿਆਂ ਦੀ ਅੱਖ ਕਾਣੀ ਹੀ ਹੋਵੇ, ਪਰ ਉਹ ਹੁੰਦੇ ਤਾਂ ਆਪਣੇ ਹੀ ਨੇ। ਪਿਤਾ ਜੀ ਉਹਨਾਂ ਤੋਂ ਠੇਕਾ ਵੀ ਹੋਰਾਂ ਤੋਂ ਥੋੜ੍ਹਾ ਘੱਟ ਲਿਆ ਕਰਦੇ ਸੀ। ਮਾਂ ਪਿਓ ਦਾ ਵਿਛੋੜਾ ਸੰਤੋਖ ਲਈ ਸਹਿਣਾ ਔਖਾ ਹੋ ਗਿਆ ਸੀ। ਮੈਂ ਉਸ ਨੂੰ ਆਪਣੀ ਗੋਦੀ ਵਿੱਚ ਬਿਠਾ ਕੇ ਲਾਡ ਲਡਾਉਂਦੀ ਤੇ ਮਾਂ ਦੀ ਘਾਟ ਦੂਰ ਕਰਨ ਦੇ ਯਤਨ ਕਰਦੀ।
ਦੋ ਕੁ ਮਹੀਨਿਆਂ ਵਿੱਚ ਉਹ ਮੇਰੇ ਨਾਲ ਰਚ ਮਿਚ ਗਿਆ। ਵਿਆਹ ਨੂੰ ਦੋ ਸਾਲ ਹੋਣ ਤੋਂ ਬਾਅਦ ਵੀ ਮੇਰੀ ਕੁੱਖ ਸੱਖਣੀ ਸੀ। ਕਈ ਵਾਰ ਮਮਤਾ ਮੇਰੇ ਮਨ ਉੱਤੇ ਹਾਵੀ ਹੁੰਦੀ ਤਾਂ ਮੈਂ ਮਨ ਨੂੰ ਸਮਝਾਉਂਦੀ, ਸੰਤੋਖ ਵੀ ਤਾਂ ਸਾਡੇ ਪੁੱਤਾਂ ਵਰਗਾ ਹੀ ਆ, ਉਸ ਨੂੰ ਮਾਪਿਆਂ ਦੀ ਲੋੜ ਆ ਤੇ ਸਾਨੂੰ ਔਲਾਦ ਦੀ। ਗੱਲ ਤਾਂ ਮੰਨਣ ਦੀ ਆ, ਫਿਰ ਇਸ ਨੂੰ ਪੁੱਤਰ ਸਮਝਣ ਵਿੱਚ ਕੀ ਹਰਜ ਆ? ਉਦੋਂ ਦੇ ਕਈ ਪਲਾਂ ਦੇ ਅਹਿਸਾਸ ਮੇਰੇ ਮਨ 'ਚ ਕੱਲ੍ਹ ਦੀ ਤਰ੍ਹਾਂ ਵਸੇ ਹੋਏ ਆ। ਯਕੀਨ ਕਰਿਓ, ਮੈਂ ਸੱਚੋ ਸੱਚ ਦੱਸਦੀ ਹਾਂ, ਇਹ ਖਿਆਲ ਆਉਂਦੇ ਹੀ ਮੇਰੇ ਸਰੀਰ 'ਚ ਮਮਤਾ ਦੀਆਂ ਤਰੰਗਾਂ ਚੱਲਣ ਲੱਗਦੀਆਂ ਸੀ। ਉਦੋਂ ਜਨਨ ਪ੍ਰਕਿਰਿਆ ਨਾਲ ਜੁੜੇ ਅੰਗ ਅੰਗੜਾਈਆਂ ਭਰਨ ਲੱਗਦੇ, ਮੇਰੇ ਚਿਹਰੇ ਤੋਂ ਮਮਤਾ ਡਲਕਾਂ ਮਾਰਨ ਲੱਗਦੀ ਤੇ ਆਪਣੇ ਹੱਥ ਆਪਣੇ ਆਪ ਵਾਹਿਗੁਰੂ ਦੇ ਸ਼ੁਕਰਾਨੇ ਵਿੱਚ ਜੁੜ ਜਾਂਦੇ। ਆਪਣੀ ਸੱਖਣੀ ਕੁੱਖ ਦਾ ਦਰਦ ਮੇਰੇ ਮਨ 'ਚੋਂ ਛੂ ਮੰਤਰ ਹੋ ਜਾਂਦਾ ਤੇ ਮੈਂ ਆਪਣੇ ਆਪ ਨੂੰ ਭਾਗਾਂ ਵਾਲੀ ਸਮਝਣ ਲੱਗਦੀ। ਜਿਸ ਨੂੰ ਰੱਬ ਨੇ ਇਹੋ ਜਿਹਾ ਪੁੱਤ ਦਿੱਤਾ, ਜਿਸ ਲਈ ਪ੍ਰਸੂਤ ਪੀੜਾਂ ਵੀ ਨਹੀਂ ਸੀ ਸਹਿਣੀਆਂ ਪਈਆਂ। ਦੇਵੀਆਂ ਵਰਗੀ ਮੇਰੀ ਸੱਸ ਮੇਰੀਆਂ ਅੱਖਾਂ ਮੂਹਰੇ ਆਣ ਖੜ੍ਹਦੀ ਤੇ ਮੇਰੇ ਸਿਰ 'ਤੇ ਹੱਥ ਰੱਖ ਕੇ ਸ਼ਾਬਾਸ਼ ਦਿੰਦੀ ਹੋਈ ਮਹਿਸੂਸ ਹੁੰਦੀ। ਬਾਬਾ ਜੀ ਕਈ ਵਾਰ ਕਹਿ ਚੁੱਕੇ ਸਨ ਬਾਬਾ ਜੀ ਕਈ ਵਾਰ ਕਹਿ ਚੁੱਕੇ ਸਨ ਕਿ ਇਸ ਤੋਂ ਚੰਗਾ ਪੁੱਤ ਰੱਬ ਕਿਸੇ ਕਿਸੇ ਨੂੰ ਦਿੰਦਾ। ਸੰਤੋਖ ਵੀ ਸਾਡੇ ਦੋਹਾਂ ਦੇ ਪਿਆਰ ਸਤਿਕਾਰ ਵਿੱਚ ਕੋਈ ਕਸਰ ਨਹੀਂ ਸੀ ਛੱਡਦਾ। ਬੇਸ਼ੱਕ ਉਹ ਬਾਬਾ ਜੀ ਨਾਲ ਗੱਲ ਕਰਨ ਤੋਂ ਥੋੜ੍ਹਾ ਝੱਕ ਜਾਂਦਾ ਸੀ, ਪਰ ਮੇਰੇ ਨਾਲ ਉਹ ਮਨ ਦੀ ਹਰ ਗੱਲ ਕਰ ਲੈਂਦਾ ਸੀ ਤੇ ਕੁਝ ਛੁਪਾਉਂਦਾ ਵੀ ਨਹੀਂ ਸੀ। ਮੈਨੂੰ ਉਸ 'ਤੇ ਪੂਰਾ ਭਰੋਸਾ ਹੁੰਦਾ। ਸ਼ਾਮ ਨੂੰ ਘਰ ਆਉਂਦਿਆਂ ਉਸ ਨੂੰ ਚੈਨ ਨਾ ਆਉਂਦਾ ਜਦ ਤੱਕ ਉਹ ਸਕੂਲ ਵਿੱਚ ਜਾਂ ਦੋਸਤਾਂ ਮਿੱਤਰਾਂ ਨਾਲ ਹੋਈ ਬੀਤੀ ਹਰ ਗੱਲ ਮੇਰੇ ਨਾਲ ਸਾਂਝੀ ਨਾ ਕਰ ਲੈਂਦਾ। ਪਰ ਕਿਹਾ ਜਾਂਦਾ ਹੈ ਨਾ ਕਿ ਕਈ ਵਾਰੀ ਬਹੁਤੀਆਂ ਖੁਸ਼ੀਆਂ ਜਾਂ ਤਾਂ ਸਾਡੇ ਤੋਂ ਸਾਂਭੀਆਂ ਨਹੀਂ ਜਾਂਦੀਆਂ ਜਾਂ ਫਿਰ ਉਹਨਾਂ ਨੂੰ ਨਜ਼ਰ ਲੱਗ ਜਾਂਦੀ ਆ। ਮੇਰੇ ਨਾਲ ਵੀ ਉਹੀ ਕੁਝ ਹੋਇਆ। ਬਾਬਾ ਜੀ ਕਾਰੋਬਾਰੀ ਸਿਲਸਿਲੇ 'ਚ ਦੂਜੇ ਸ਼ਹਿਰ ਗਏ ਹੋਏ ਸਨ। ਕਾਰ 'ਤੇ ਵਾਪਸ ਆਉਂਦਿਆਂ ਰੇਲ ਫਾਟਕ ਪਾਰ ਕਰਦਿਆਂ ਤੇਜ਼ ਰਫ਼ਤਾਰ ਰੇਲ ਗੱਡੀ ਕਾਰ ਨੂੰ ਅੱਧਾ ਕਿਲੋਮੀਟਰ ਧੂਹ ਕੇ ਲੈ ਗਈ। ਗੇਟ ਕੀਪਰ ਤੋਂ ਗਲਤੀ ਨਾਲ ਫਾਟਕ ਖੁੱਲ੍ਹਾ ਰਹਿ ਗਿਆ ਸੀ। ਬਸ ਫਿਰ ਜੋ ਹੋਇਆ, ਥੋੜ੍ਹਾ ਰੁਕ ਕੇ, ਮਾਫ਼ ਕਰਨਾ, ਉਸ ਮੌਕੇ ਦਾ ਚੇਤਾ ਮੈਨੂੰ ਆਪਣੇ ਆਪ ਭੁਲਾ ਦਿੰਦਾ ਏ। ਬਾਬਾ ਜੀ ਦੇ ਵਿਛੋੜੇ ਨੇ ਸਾਨੂੰ ਦਿਓਰ ਭਾਬੀ ਨੂੰ ਤੋੜ ਕੇ ਰੱਖ ਦਿੱਤਾ, ਪਰ ਹੌਸਲਾ ਛੱਡਣਾ ਮੇਰੇ ਖੂਨ ਵਿੱਚ ਨਹੀਂ ਹੈਗਾ। ਜਿਵੇਂ ਜਿਵੇਂ ਦਿਨ ਲੰਘੇ, ਅਸੀਂ ਸੰਭਲਣ ਲੱਗੇ। ਸਾਡੇ ਸ਼ਰੀਕ ਸੰਤੋਖ ਨੂੰ ਕਾਲਜ 'ਚੋਂ ਹਟਾ ਲੈਣ ਦੀਆਂ ਸਲਾਹਾਂ ਦੇਣ ਲੱਗੇ, ਪਰ ਮੈਂ ਚਾਹੁੰਦੀ ਸੀ ਕਿ ਉਹ ਪੜ੍ਹਾਈ ਪੂਰੀ ਕਰੇ, ਕਦੇ ਅਗਾਂਹ ਜਾ ਕੇ ਵੀ ਉਸਦੇ ਮਨ ਵਿੱਚ ਇਹ ਗੱਲ ਨਾ ਆਵੇ ਕਿ ਭਾਬੀ ਮਾਂ ਨੇ ਪੜ੍ਹਾਈ ਛੁਡਵਾ ਲਈ ਸੀ। ਹਾਂ, ਦੱਸਣਾ ਭੁੱਲ ਗਈ ਮੈਂ, ਬਾਬਾ ਜੀ ਦੇ ਹੁੰਦਿਆਂ ਤਾਂ ਉਹ ਮੈਨੂੰ ਭਾਬੀ ਆਖ ਕੇ ਬੁਲਾਉਂਦਾ ਹੁੰਦਾ ਸੀ, ਪਰ ਬਾਅਦ ਵਿੱਚ ਆਪੇ ਹੀ ਭਾਬੀ ਮਾਂ ਕਹਿਣ ਲੱਗ ਪਿਆ ਤੇ ਇਹ ਸੁਣਨਾ ਮੈਨੂੰ ਚੰਗਾ ਲੱਗਦਾ।
ਕਾਰੋਬਾਰ ਦੀ ਜ਼ਿੰਮੇਵਾਰੀ ਮੈਂ ਸੰਭਾਲ ਲਈ। ਮੈਂ ਬਾਵਾ ਜੀ ਵੱਲੋਂ ਘਰ ਆ ਕੇ ਕੀਤੀਆਂ ਗੱਲਾਂ ਯਾਦ ਕਰਕੇ ਉਹਨਾਂ 'ਚੋਂ ਕਾਮਿਆਂ ਤੋਂ ਚੰਗਾ ਕੰਮ ਲੈਣ ਦੇ ਢੰਗ ਤਰੀਕੇ ਲੱਭ ਲਏ। ਕੁਝ ਮਹੀਨਿਆਂ ਵਿੱਚ ਸਾਡਾ ਕੰਮ ਪਹਿਲਾਂ ਵਾਂਗ ਚੱਲਣ ਲੱਗ ਪਿਆ। ਸਾਰੇ ਕਾਮੇ ਮੇਰਾ ਕਿਹਾ ਨਾ ਮੋੜਦੇ ਤੇ ਔਖੇ ਹੋ ਕੇ ਵੀ ਦੱਸੇ ਗਏ ਕੰਮ ਨੂੰ ਮਨ ਲਾ ਕੇ ਕਰਦੇ। ਮੈਂ ਉਹਨਾਂ ਦੀ ਤਨਖਾਹ ਵਾਧੇ ਨੂੰ ਉਹਨਾਂ ਦੇ ਕੰਮਾਂ ਨਾਲ ਜੋੜ ਦਿੱਤਾ ਸੀ। ਇੰਝ ਉਹ ਪਹਿਲਾਂ ਤੋਂ ਵੱਧ ਇਮਾਨਦਾਰ ਤੇ ਮਿਹਨਤੀ ਬਣ ਗਏ। ਉੱਧਰ ਸਾਡੇ ਸ਼ਰੀਕ ਬਾਵਾ ਜੀ ਦੇ ਜਾਣ ਤੋਂ ਬਾਅਦ ਸਾਡੀ ਜ਼ਮੀਨ ਹੜੱਪਣ ਦੀਆਂ ਚਾਲਾਂ ਚੱਲਣ ਲੱਗੇ। ਮੈਂ ਉਹਨਾਂ ਦੀ ਅੱਖ ਵਿੱਚ ਰੜਕਣ ਲੱਗ ਪਈ। ਉਹ ਸੰਤੋਖ ਨੂੰ ਨਿਆਣਾ ਸਮਝ ਕੇ ਆਪਣੀਆਂ ਕੋਝੀਆਂ ਚਾਲਾਂ ਵਿੱਚ ਫਸਾਉਣ ਦੇ ਯਤਨ ਕਰਨ ਲੱਗ ਪਏ। ਕਦੇ-ਕਦੇ ਉਹ ਸਾਡੇ ਘਰ ਆ ਕੇ ਮੈਨੂੰ ਵੱਧ-ਘੱਟ ਬੋਲ ਜਾਂਦੇ, ਪਰ ਮੈਂ ਉਹਨਾਂ ਦੀ ਬਹੁਤੀ ਪਰਵਾਹ ਨਾ ਕਰਦੀ। ਸ਼ਰੀਕ ਚਾਹੁੰਦੇ ਸੀ ਕਿ ਮੈਂ ਘਰ ਛੱਡ ਕੇ ਚਲੀ ਜਾਵਾਂ ਤੇ ਉਹ ਸੰਤੋਖ ਨੂੰ ਵਰਗਲਾ ਕੇ ਸਾਡੀ ਜ਼ਮੀਨ ਹੜੱਪ ਲੈਣ। ਸੰਤੋਖ ਵੀ ਚੁੱਪਚਾਪ ਰਹਿਣ ਲੱਗ ਪਿਆ। ਮੇਰੇ ਨਾਲ ਪਹਿਲਾਂ ਵਾਂਗ ਖੁੱਲ੍ਹ ਕੇ ਗੱਲ ਘੱਟ ਕਰਦਾ। ਉੱਨੀਵੇਂ ਵਰ੍ਹਿਆਂ ਦਾ ਹੋਣ 'ਤੇ ਵੀ ਮੈਨੂੰ ਉਹ ਨਿਆਣਾ ਜਾਪਦਾ। ਕਦੇ-ਕਦੇ ਮੈਨੂੰ ਲੱਗਣ ਲੱਗਦਾ ਜਿਵੇਂ ਉਹ ਸ਼ਰੀਕਾਂ ਦੇ ਜਾਲ ਵਿੱਚ ਫਸਦਾ ਜਾ ਰਿਹਾ ਹੋਵੇ। ਇਹ ਸਵਾਲ ਜਦ ਮੈਂ ਆਪਣੇ ਮਨ ਨੂੰ ਕਰਦੀ ਤਾਂ ਉਸ ਦਾ ਜਵਾਬ ਨਾ ਹੁੰਦਾ। ਫਿਰ ਮੈਂ ਆਪਣੇ ਆਪ ਨੂੰ ਕੋਸਣ ਲੱਗ ਪੈਂਦੀ, ਭਲਾ ਕਦੇ ਪੁੱਤ ਵੀ ਕਿਸੇ ਦੇ ਆਖੇ ਲੱਗ ਕੇ ਮਾਵਾਂ ਨੂੰ ਪਾਸੇ ਕਰ ਸਕਦੇ ਨੇ? ਜਦ ਇਹ ਸਵਾਲ ਮੈਂ ਆਪਣੇ ਆਪ ਨੂੰ ਕਰਦੀ ਤਾਂ ਉਤੋਂ ਫਿਰ ਉਹੀ ਜਵਾਬ ਮਿਲਦਾ ਜਿਸ ਨਾਲ ਮੇਰੀ ਖੁਸ਼ੀ ਪਰਤ ਆਉਂਦੀ ਤੇ ਸ਼ੱਕ ਉਡਾਰੀ ਮਾਰ ਜਾਂਦੇ। ਉਂਝ ਮੈਂ ਆਪਣੇ ਢੰਗ ਨਾਲ ਸ਼ਰੀਕਾਂ ਦੀਆਂ ਹਰਕਤਾਂ ਉੱਤੇ ਨਜ਼ਰ ਰੱਖਦੀ। ਮੈਨੂੰ ਡਰ ਰਹਿੰਦਾ ਕਿ ਉਹ ਪਟਵਾਰੀ ਨਾਲ ਗੰਢ ਤੁੱਪ ਕਰਕੇ ਸਾਡੀ ਜ਼ਮੀਨ ਆਪਣੇ ਨਾਂ ਉੱਤੇ ਨਾ ਚੜ੍ਹਵਾ ਲੈਣ। ਖ਼ਬਰਾਂ ਵਿੱਚ ਇੰਜ ਦੇ ਘਪਲਿਆਂ ਦੀਆਂ ਖ਼ਬਰਾਂ ਪੜ੍ਹ-ਪੜ੍ਹ ਕੇ ਡਰ ਤੇਜ਼ ਹੋਣ ਲੱਗਦਾ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਸੰਤੋਖ ਕਾਲਜ ਗਿਆ ਹੋਇਆ ਸੀ। ਸਾਡੇ ਸ਼ਰੀਕੇ ਵਾਲੇ ਕਿਸੇ ਕਾਲੇ ਕੋਟ ਵਾਲੇ ਨੂੰ ਲੈ ਕੇ ਸਾਡੇ ਘਰ ਆ ਗਏ। ਉਸਨੇ ਹੱਥ ਵਿੱਚ ਫੜੀ ਹੋਈ ਫਾਈਲ ਖੋਲ੍ਹੀ ਤੇ ਆਪਣੀ ਪਹਿਚਾਣ ਵਕੀਲ ਦੱਸਦੇ ਹੋਏ ਮੈਨੂੰ ਕੁਝ ਕਾਗਜ਼ਾਂ ਉੱਤੇ ਦਸਤਖ਼ਤ ਕਰਨ ਲਈ ਕਿਹਾ। ਉਂਝ ਤਾਂ ਕਾਰੋਬਾਰ ਵਿੱਚ ਪੈਣ ਕਰਕੇ ਮੈਂ ਇੰਜ ਬਿਨਾਂ ਪੜ੍ਹੇ ਦਸਤਖ਼ਤ ਕਰਨ ਵਾਲੀ ਨਹੀਂ ਸੀ, ਪਰ ਉਸ ਦਿਨ ਪਤਾ ਹੀ ਨਹੀਂ ਅਕਲ ਉੱਤੇ ਕੀ ਤਾਲਾ ਲੱਗ ਗਿਆ। ਮੈਂ ਪਹਿਲੇ ਕਾਗਜ਼ ਉੱਤੇ ਦਸਤਖ਼ਤ ਕਰਨ ਹੀ ਲੱਗੀ ਸੀ ਕਿ ਸੰਤੋਖ ਆ ਗਿਆ। ਉਸ ਨੂੰ ਵੇਖਦੇ ਹੀ ਵਕੀਲ ਨੇ ਫਾਈਲ ਮੇਰੇ ਹੱਥੋਂ ਖਿੱਚ ਲਈ ਤੇ ਰਾਵਾ ਰਵੀ ਬਾਹਰ ਨਿਕਲ ਗਏ। ਬਾਅਦ ਵਿੱਚ ਪਤਾ ਲੱਗਾ ਕਿ ਸ਼ਰੀਕੇ ਵਾਲੇ ਕਿਸੇ ਚੁਸਤ ਚਲਾਕ ਬੰਦੇ ਨੂੰ ਜਾਅਲੀ ਵਕੀਲ ਬਣਾ ਕੇ ਲਿਆਏ ਸੀ ਤੇ ਮੇਰੇ ਤੋਂ ਕਿਸੇ ਮੁਖਤਾਰਨਾਮੇ 'ਤੇ ਦਸਤਖ਼ਤ ਕਰਵਾਉਣ ਲੱਗੇ ਸੀ। ਵਕੀਲ ਵਾਲੀ ਚਾਲ ਵਿੱਚ ਫੇਲ੍ਹ ਹੋਣ ਤੋਂ ਬਾਅਦ ਸ਼ਰੀਕਾਂ ਨੇ ਸੰਤੋਖ ਲਈ ਰਿਸ਼ਤੇ ਭੇਜਣੇ ਸ਼ੁਰੂ ਕਰ ਦਿੱਤੇ। ਹਾਲਾਂਕਿ ਸੰਤੋਖ ਤਾਂ ਅਜੇ ਪੜ੍ਹ ਰਿਹਾ ਸੀ। ਹਰ ਹਫ਼ਤੇ ਕਿਸੇ ਨਾ ਕਿਸੇ ਨੂੰ ਉਹ ਕੁੜੀ ਦਾ ਪਿਓ ਬਣਾ ਕੇ ਸਾਡੇ ਘਰ ਆਣ ਵੜਦੇ। ਕਦੇ ਕੋਈ ਗੱਲ ਤੇ ਕਦੇ ਕੋਈ ਗੱਲ। ਘਰ ਆਇਆਂ ਨਾਲ ਗੱਲ ਮੈਨੂੰ ਹੀ ਕਰਨੀ ਪੈਂਦੀ।
ਕਿਸੇ ਦੇ ਆਏ ਤੇ ਤੋਖੀ ਕੋਈ ਹਾਂ ਕੋਈ ਨਾ ਕਰਦਾ, ਜਿਸ ਨੂੰ ਸ਼ਰੀਕਾਂ ਨੇ ਚੋਗਾ ਪੈਣ ਦਾ ਸੰਕੇਤ ਸਮਝ ਲਿਆ ਹੋਇਆ ਸੀ। ਘਰ ਆ ਕੇ ਉਹ ਮਨ ਘੜਤ ਕਹਾਣੀਆਂ ਨਾਲ ਸੰਤੋਖ ਦਾ ਮਨ ਪਸੀਜਣ ਦੇ ਯਤਨ ਕਰਦੇ। ਉਹਨਾਂ ਦੀ ਸੋਚ, ਇੱਕ ਵਾਰ ਸੰਤੋਖ ਹਾਂ ਕਰ ਦੇਵੇ, ਇਸ ਬਲਾ ਨਾਲ ਨਜਿੱਠਣਾ ਬੜਾ ਸੌਖਾ ਹੋ ਜੂ। ਕਦੇ-ਕਦੇ ਮੈਨੂੰ ਇਹ ਵੀ ਮਹਿਸੂਸ ਹੋਣ ਲੱਗਦਾ, ਕਿਤੇ ਸੰਤੋਖ ਇਹਨਾਂ ਦੇ ਜਾਲ ਵਿੱਚ ਫਸਣ ਤਾਂ ਨਹੀਂ ਲੱਗ ਪਿਆ, ਪਰ ਮੈਂ ਕਦੇ ਉਸ ਨੂੰ ਪੁੱਛਦੀ ਨਾ। ਉਂਝ ਵੀ ਪੁੱਛ ਕੇ ਮੈਂ ਉਸ ਉੱਤੇ ਬਣੇ ਆਪਣੇ ਭਰੋਸੇ ਉੱਤੇ ਝਰੀਟ ਨਹੀਂ ਸੀ ਪੈਣ ਦੇਣਾ ਚਾਹੁੰਦੀ। ਰਿਸ਼ਤਿਆਂ ਦੀਆਂ ਚਾਲਾਂ ਚੱਲਦਿਆਂ ਇੱਕ ਦਿਨ ਤਾਂ ਸ਼ਰੀਕਾਂ ਨੇ ਹੱਦ ਹੀ ਕਰ ਦਿੱਤੀ। ਲੰਮੀ ਸਾਰੀ ਕਾਰ ਸਾਡੇ ਦਰਾਂ ਮੂਹਰੇ ਰੁਕੀ। ਫਿਲਮੀ ਐਕਟਰੈਸਾਂ ਵਾਂਗ ਸਜੀ ਸਵਰੀ ਸੋਹਣੀ ਸੁਨੱਖੀ ਕੁੜੀ ਤੇ ਨਾਲ ਵੱਡੇ ਅਫਸਰਾਂ ਦਾ ਪ੍ਰਭਾਵ ਪਾਉਂਦੇ ਮਰਦ ਤੇ ਔਰਤ ਕਾਰ ਚੋਂ ਨਿਕਲੇ। ਉਹਨਾਂ ਅਜੇ ਸਾਡੀ ਡੋਰ ਬੈਲ ਵਜਾਈ ਹੀ ਸੀ ਕਿ ਸ਼ਰੀਕ ਕਬੀਲੇ ਚੋਂ ਲੰਬੜ ਵੀ ਆਣ ਪਹੁੰਚਿਆ। ਹੁਣ ਘਰ ਆਇਆਂ ਨੂੰ ਕੀ ਕਹੀਏ? ਘਰ ਆਏ ਦਾ ਸਵਾਗਤ ਪੰਜਾਬੀਆਂ ਦੇ ਖੂਨ ਵਿੱਚ ਰਚਿਆ ਹੋਇਆ। ਅੰਦਰ ਬਿਠਾ ਕੇ ਪਾਣੀ ਧਾਣੀ ਪਿਆਇਆ ਤਾਂ ਆਏ ਮਰਦ ਨੇ ਗੱਲ ਤੋਰੀ, ਜੀ ਮੈਂ ਭਾਖੜਾ ਡੈਮ ਉੱਤੇ ਡਿਪਟੀ ਇੰਜੀਨੀਅਰਿੰਗ ਆ ਤੇ ਆਹ ਮੇਰੀ ਸ਼੍ਰੀਮਤੀ ਜੀ ਨੰਗਲ ਵਾਲੇ ਸਰਕਾਰੀ ਕਾਲਜ ਦੇ ਪ੍ਰਿੰਸੀਪਲ ਨੇ। ਆਹ ਸਾਡੀ ਬੇਟੀ ਆ ਤੇ ਤੁਹਾਡੇ ਦਿਓਰ ਨੂੰ ਪਿਆਰ ਕਰਦੀ ਆ। ਸ਼ਾਇਦ ਅਜੇ ਉਹ ਕੋਈ ਹੋਰ ਭੂਮਿਕਾ ਬੰਨ੍ਹਦਾ, ਮੈਥੋਂ ਰਿਹਾ ਨਾ ਗਿਆ ਤੇ ਵਿੱਚੋਂ ਹੀ ਟੋਕ ਦਿੱਤਾ, ਜੇ ਕਿਸੇ ਨੇ ਤੁਹਾਨੂੰ ਗਲਤ ਦੱਸਿਆ, ਇਹ ਦਿਓਰ ਨਹੀਂ ਮੇਰਾ ਪੁੱਤਰ ਆ, ਤੁਸੀਂ ਇਸ ਨੂੰ ਹੀ ਪੁੱਛ ਲਵੋ। ਉਹ ਬੰਦਾ ਲੱਗਦਾ ਤਾਂ ਬਥੇਰਾ ਚਲਾਕ ਸੀ, ਪਰ ਮੇਰੀ ਗੱਲ ਸੁਣ ਕੇ ਥੋੜ੍ਹਾ ਚਿੱਥਾ ਪੈ ਗਿਆ ਤੇ ਗੱਲ ਅੱਗੇ ਤੋਰਦਿਆਂ ਆਪਣੀ ਆਈ ਤੇ ਆ ਗਿਆ। ਅਖੇ ਜੀ, ਇਹ ਦੋਵੇਂ ਕਾਲਜ ਦੇ ਕੰਪੀਟੀਸ਼ਨ ਮੌਕੇ ਇਕੱਠੇ ਹੋਏ ਸੀ ਤੇ ਪਹਿਲੀ ਮਿਲਣੀ ਵਿੱਚ ਇੱਕ ਦੂਜੇ ਨਾਲ ਜ਼ਿੰਦਗੀ ਭਰ ਦੀਆਂ ਕਸਮਾਂ ਖਾਈ ਬੈਠੇ ਨੇ। ਅਸੀਂ ਆਪਣੀ ਧੀ ਦੀ ਮਰਜ਼ੀ ਤੋਂ ਬਾਹਰ ਨਹੀਂ ਜਾ ਸਕਦੇ, ਇਸ ਕਰਕੇ ਤਿਆਰੀ ਕਰਕੇ ਆਏ ਹਾਂ, ਬਸ ਤੁਹਾਡੀ ਹਾਂ ਦੀ ਉਡੀਕ ਆ। ਉਹਨਾਂ ਦੀ ਗੱਲ ਸੁਣ ਕੇ ਮੈਂ ਤੇ ਸੰਤੋਖ ਇੱਕ ਦੂਜੇ ਦੇ ਮੂੰਹ ਵੱਲ ਵੇਖੀਏ। ਮੇਰੀਆਂ ਅੱਖਾਂ 'ਚ ਆਇਆ ਸਵਾਲ ਸੰਤੋਖ ਨੇ ਪੜ੍ਹ ਲਿਆ। ਸਿਰ ਉੱਤੇ ਹੱਥ ਫੇਰਦੇ ਹੋਏ ਨੇ ਰਮਜ਼ਾਂ ਨਾਲ ਮੈਨੂੰ ਉਹਨਾਂ ਦੀ ਚਾਲ ਦਾ ਸੰਕੇਤ ਕੀਤਾ। ਪਰ ਉਹ ਐਨੀ ਛੇਤੀ ਹਾਰ ਮੰਨਣ ਵਾਲੇ ਨਹੀਂ ਸੀ ਲੱਗਦੇ। ਕੁੜੀ ਕੁਰਸੀ ਤੋਂ ਉੱਠੀ ਤੇ ਸੰਤੋਖ ਵੱਲ ਇਸ਼ਾਰਾ ਕਰਕੇ ਬੋਲੀ, ਜੀ ਅਸੀਂ ਦੋ ਮਿੰਟ ਵੱਖਰਿਆਂ ਗੱਲ ਕਰ ਸਕਦੇ ਹਾਂ? ਸੰਤੋਖ ਨਾ ਤਾਂ ਉੱਠਿਆ ਤੇ ਨਾ ਹੀ ਕੁੜੀ ਦੀ ਗੱਲ ਸੁਣ ਕੇ ਉਸਦੇ ਹਾਵ ਭਾਵ ਬਦਲੇ। ਸਹਿਜ ਜਿਹਾ ਹੋ ਕੇ ਨੀਵੀਂ ਪਾਈ ਬੈਠਾ ਰਿਹਾ। ਨਕਲੀ ਪਿਓ ਤੇ ਸ਼ਰੀਕਾਂ ਨੂੰ ਤੀਰ ਟਿਕਾਣੇ ਲੱਗਣ ਦਾ ਭਰਮ ਜਿਹਾ ਹੋ ਗਿਆ। ਖੈਰ, ਗੱਲ ਛੇਤੀ ਮੁਕਾਵਾਂ, ਮੈਨੂੰ ਤਾਂ ਉਸ ਵੇਲੇ ਕੋਈ ਗੱਲ ਨਾ ਔੜੀ, ਪਰ ਸੰਤੋਖ ਨੇ ਮੌਕਾ ਸੰਭਾਲ ਲਿਆ। ਚਾਚਾ ਜੀ, ਬਹੁਤ ਬਹੁਤ ਧੰਨਵਾਦ। ਡੈਡੀ ਤੋਂ ਬਾਅਦ ਤੁਸੀਂ ਸਾਡੀ ਇੰਨੀ ਫਿਕਰ ਕਰ ਰਹੇ ਹੋ। ਅਸੀਂ ਇਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਤੇ ਸਮਝ ਲਈਆਂ ਨੇ। ਇਹ ਜ਼ਿੰਦਗੀ ਦੇ ਫੈਸਲੇ ਨੇ ਜਿਨ੍ਹਾਂ ਉੱਤੇ ਠਾਹ ਸੋਟਾ ਨਹੀਂ ਮਾਰਿਆ ਜਾ ਸਕਦਾ। ਸਾਨੂੰ ਇੱਕ ਦੋ ਹਫ਼ਤੇ ਦਾ ਸਮਾਂ ਦਿਓ, ਸਾਰਾ ਕੁਝ ਸੋਚ ਵਿਚਾਰ ਕੇ ਤੁਹਾਨੂੰ ਦੱਸ ਦਿਆਂਗੇ। ਨਾਲ ਹੀ ਕੁੜੀ ਵੱਲ ਇਸ਼ਾਰਾ ਕਰਕੇ ਬੋਲਿਆ, ਉਸ ਤੋਂ ਪਹਿਲਾਂ ਆਪਾਂ ਦੋਵੇਂ ਕਿਤੇ ਬਾਹਰ ਮਿਲ ਲਵਾਂਗੇ। ਮੈਨੂੰ ਸੰਤੋਖ ਦੇ ਇਸ ਜਵਾਬ ਉੱਤੇ ਫਖਰ ਹੋਇਆ। ਸਾਡੀ ਸਹਿਜਤਾ ਤੋਂ ਸ਼ਰੀਕਾਂ ਨੂੰ ਵਿਸ਼ਵਾਸ ਜਿਹਾ ਹੋ ਗਿਆ ਸੀ ਕਿ ਸ਼ਾਇਦ ਉਹਨਾਂ ਦੀ ਸਕੀਮ ਸਫਲਤਾ ਵਾਲੇ ਰਸਤੇ ਤੁਰ ਪਈ ਆ।
ਅਗਲੇ ਦਿਨ ਤੋਂ ਉਹ ਕਿਸੇ ਨਾ ਕਿਸੇ ਬਹਾਨੇ ਸਾਡੀ ਟੋਹ ਰੱਖਣ ਲੱਗ ਪਏ। ਇੱਕ ਦਿਨ ਮੈਂ ਕਾਲਜ ਲਈ ਤਿਆਰ ਹੋਏ ਸੰਤੋਖ ਨੂੰ ਕਿਹਾ ਵੀ ਦੋ ਹਫ਼ਤੇ ਹੋਣ ਵਾਲੇ ਨੇ, ਕੀ ਕਹਾਂਗੇ ਜੇ ਫਿਰ ਆ ਗਏ ਤਾਂ? ਪਰ ਸੰਤੋਖ ਜਾਂਦਾ ਜਾਂਦਾ ਹੱਥ ਨਾਲ ਇੰਜ ਦਾ ਇਸ਼ਾਰਾ ਕਰ ਗਿਆ ਕਿ ਉਸ ਨੂੰ ਫਿਕਰ ਆ, ਘਬਰਾਉਣ ਦੀ ਲੋੜ ਨਹੀਂ। ਦੋ ਦਿਨ ਹੋਰ ਲੰਘੇ। ਗਲਾ ਖਰਾਬ ਹੋਣ ਕਰਕੇ ਮੈਂ ਘਰ ਸੀ। ਦੁਪਹਿਰ ਨੇ ਮੋੜਾ ਕੱਟ ਲਿਆ ਸੀ। ਮੈਂ ਬਾਹਰ ਕੁਰਸੀ ਤੇ ਬੈਠੀ ਫਰਵਰੀ ਮਹੀਨੇ ਦੀ ਨਿੱਘੀ ਨਿੱਘੀ ਧੁੱਪ ਸੇਕ ਰਹੀ ਸੀ। ਸਾਡਾ ਬਾਹਰਲਾ ਗੇਟ ਖੁੱਲ੍ਹਾ, ਸੰਤੋਖ ਦੇ ਪਿੱਛੇ ਕਿੰਨੇ ਸਾਰੇ ਬੰਦੇ ਅੰਦਰ ਲੰਘ ਆਏ। ਸੰਤੋਖ ਦਾ ਗੁੱਸੇ ਨਾਲ ਲਾਲ ਹੋਇਆ ਮੂੰਹ ਤੇ ਮੱਥੇ ਤੇ ਉੱਭਰੀਆਂ ਤਿਉੜੀਆਂ ਮੈਂ ਪਹਿਲੀ ਵਾਰ ਵੇਖ ਰਹੀ ਸੀ। ਮੇਰਾ ਮਨ ਵਾਪਰ ਗਏ ਕਿਸੇ ਭਾਣੇ ਨੂੰ ਚਿੰਤਵ ਦੇ ਕੇ ਦਹਿਲ ਗਿਆ। ਉੱਠ ਕੇ ਪੁੱਛਣ ਲੱਗੀ, ਪਰ ਜੀਭ ਨੇ ਸਾਥ ਨਾ ਦਿੱਤਾ। ਸੰਤੋਖ ਦੇ ਖੱਬੇ ਹੱਥ ਫਾਈਲ ਫੜੀ ਹੋਈ ਸੀ। ਉਸਨੇ ਸੱਜੇ ਹੱਥ ਨਾਲ ਮੇਰੀ ਕਲਾਈ ਘੁੱਟ ਕੇ ਫੜੀ ਤੇ ਬੜੇ ਗੁੱਸੇ ਵਿੱਚ ਬੋਲਿਆ, ਆਹ ਪੈਨ ਫੜ ਤੇ ਕਰ ਉੱਤੇ ਦਸਤਖਤ। ਇੱਕ ਤੋਖਲਾ ਰੱਦ ਕਰਕੇ ਹਟਦੀ ਤਾਂ ਨਾਲ ਦੀ ਨਾਲ ਦੂਜਾ ਸਵਾਲ ਉੱਭਰ ਆਉਂਦਾ, ਮੇਰੇ ਤੋਂ ਸੰਤੋਖ ਦੇ ਪਾਲਣ ਪੋਸ਼ਣ ਵਿੱਚ ਕਿਤੇ ਕੁਤਾਹੀ ਤਾਂ ਨਹੀਂ ਹੋਈ? ਮੈਂ ਚੇਤਿਆਂ ਦਾ ਪਿਟਾਰਾ ਖੋਲ੍ਹਣ ਲੱਗਦੀ। ਸੋਚਾਂ ਵਿੱਚ ਉਲਝਣ ਦੀ ਪੰਡ ਇੰਨੀ ਭਾਰੀ ਹੋਈ ਜਾ ਰਹੀ ਸੀ ਕਿ ਲੱਤਾਂ ਭਾਰ ਚੁੱਕਣ ਤੋਂ ਅਸਮਰੱਥ ਹੋਣ ਲੱਗੀਆਂ। ਨਿੱਘੀ ਧੁੱਪ ਚੁਭਣ ਲੱਗ ਪਈ। ਕੁਰਸੀ ਨੂੰ ਸਾਵੇਂ ਖਿਸਕਾਉਣ ਨੂੰ ਮਨ ਕਰੇ, ਪਰ ਉੱਠਣ ਦੀ ਹਿੰਮਤ ਨਹੀਂ ਸੀ ਪੈ ਰਹੀ। ਖਿਆਲਾਂ ਦੇ ਉਧੇੜ-ਬੁਣ ਵਿੱਚ ਪਤਾ ਹੀ ਨਾ ਲੱਗਾ ਪਰਛਾਵੇਂ ਕਦੋਂ ਦੇ ਢਲ ਚੁੱਕੇ ਸਨ ਤੇ ਸੂਰਜ ਦੀ ਟਿੱਕੀ ਦੀ ਰੰਗ ਬਦਲਣ ਲੱਗ ਪਈ ਸੀ। ਮੈਨੂੰ ਚੇਤਾ ਆਇਆ, ਇਹੋ ਜਿਹੇ ਮੌਕਿਆਂ ਤੇ ਸੱਚੇ ਦੋਸਤ ਬੜੇ ਕੰਮ ਆਉਂਦੇ ਨੇ। ਆਪਣੀ ਸਹੇਲੀ ਰਾਜ ਰਾਣੀ ਨਾਲ ਗੱਲ ਕਰਨ ਦਾ ਮਨ ਬਣਾ ਕੇ ਮੈਂ ਅੰਦਰ ਗਈ। ਫੋਨ ਫੜਿਆ, ਸਕਰੀਨ ਉੱਤੇ ਝਾਤੀ ਮਾਰੀ। ਰਾਜ ਰਾਣੀ ਦੀਆਂ ਚਾਰ ਮਿਸ ਕਾਲਾਂ ਚੜ੍ਹੀਆਂ ਹੋਈਆਂ ਸੀ। ਹੈਂ, ਅੱਗੇ ਤਾਂ ਕਦੇ ਦੂਜੀ ਵਾਰੀ ਵੀ ਕਾਲ ਨਹੀਂ ਸੀ ਲਾਉਂਦੇ ਹੁੰਦੇ, ਇਸ ਨੂੰ ਕਿਵੇਂ ਪਤਾ ਲੱਗ ਗਿਆ ਮੇਰੇ ਉੱਤੇ ਬਿਪਤਾ ਪਈ ਹੋਈ ਆ? ਮੇਰਾ ਮਨ ਆਪਣੇ ਆਪ ਨੂੰ ਸਵਾਲ ਕਰੀ ਜਾ ਰਿਹਾ ਸੀ। ਇਸ ਤੋਂ ਪਹਿਲਾਂ ਕਿ ਮੈਂ ਕੁਝ ਹੋਰ ਸੋਚਦੀ, ਮੈਥੋਂ ਉਸਦੇ ਨਾਂ ਉੱਤੇ ਠੂੰਗਾ ਵੱਜ ਗਿਆ ਕਿ ਰਾਜ ਨੇ ਠਾਹ ਸੋਟਾ ਮਾਰਿਆ। ਸੰਤੋਖ ਹੋਰੀਂ ਚਲੇ ਗਏ ਵਾਪਸ। ਮੈਂ ਹੈਰਾਨ ਕਿ ਇਸ ਨੂੰ ਕਿਵੇਂ ਪਤਾ ਲੱਗ ਗਿਆ ਕਿ ਸੰਤੋਖ ਇਹ ਕਰਤੂਤ ਕਰਕੇ ਗਿਆ। ਹਾਂ ਰਾਜ, ਉਸ ਨੂੰ ਤੇ ਗਿਆਂ ਘੰਟੇ ਤੋਂ ਵੱਧ ਹੋ ਗਿਆ। ਅਚਾਨਕ ਮੇਰਾ ਧਿਆਨ ਸਾਹਮਣੇ ਲੱਗੀ ਘੜੀ ਵੱਲ ਗਿਆ ਤਾਂ ਆਪਣੇ ਆਪ ਬੋਲਿਆ ਗਿਆ, ਨਹੀਂ ਰਾਜ, ਤਿੰਨ ਚਾਰ ਘੰਟੇ ਹੋ ਗਏ। ਫਿਰ ਦਿਓਰ ਭਾਬੀ ਬਣ ਗਏ ਪਤੀ ਪਤਨੀ। ਰਾਜ ਦੀ ਅਗਲੀ ਗੱਲ ਨੇ ਮੇਰੀ ਹੈਰਾਨੀ ਵਿੱਚ ਹੋਰ ਵਾਧਾ ਕਰ ਦਿੱਤਾ, ਪਰ ਉਸਨੇ ਮੇਰੇ ਤੋਂ ਕੁਝ ਪੁੱਛਣ ਦੀ ਥਾਂ ਦੱਸਣਾ ਸ਼ੁਰੂ ਕੀਤਾ, ਸੁਮਨ, ਮੈਨੂੰ ਪਤਾ ਕੋਰਟ ਮੈਰਿਜ ਵਾਲੀ ਗੱਲ ਨੇ ਤੈਨੂੰ ਕਿੰਨਾ ਤੜਪਾਇਆ ਹੋਵੇਗਾ, ਪਰ ਇੰਜ ਕਰਨ ਤੋਂ ਇਲਾਵਾ ਸਾਨੂੰ ਹੋਰ ਕੁਝ ਨਹੀਂ ਸੀ ਸੁੱਝਾ। ਤੇਰੇ ਜੀਜਾ ਜੀ ਨੇ ਬੜਾ ਦਿਮਾਗ ਲਾਇਆ ਸਕੀਮਾਂ ਘੜਨ ਉੱਤੇ। ਰਾਜ, ਤੂੰ ਕਦੋਂ ਦੀ ਮੇਰੀ ਨਵੀਂ ਸ਼ਰੀਕਣ ਬਣ ਗਈ, ਤੇਰੇ ਤੋਂ ਤਾਂ ਮੈਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਮੇਰੇ ਮਨ ਵਿਚਲਾ ਗੁਬਾਰ ਰਾਜ ਉੱਤੇ ਫੁੱਟ ਪਿਆ। ਸ਼ਾਂਤ ਹੋ ਜਾ ਸੁਮਨ, ਸ਼ਾਂਤ। ਖਬਰਦਾਰ ਜੇ ਹੁਣ ਉੱਚੀ ਬੋਲੀ ਤਾਂ। ਕੰਧਾਂ ਦੇ ਵੀ ਕੰਨ ਹੁੰਦੇ ਆ। ਅੱਛਾ, ਪਹਿਲਾਂ ਇਹ ਦੱਸ, ਤੂੰ ਇਕੱਲੀ ਆਂ ਘਰ ਵਿੱਚ, ਕੋਈ ਹੋਰ ਤਾਂ ਨਹੀਂ ਆਲੇ ਦੁਆਲੇ? ਮੈਂ ਹੈਰਾਨੀ ਨੇ ਪਾਸਾ ਪਰਤਿਆ, ਕੁਝ ਚੰਗਾ ਚੰਗਾ ਹੋਣ ਦੀ ਉਮੀਦ ਵੱਜਣ ਲੱਗੀ ਮੇਰੇ ਵੱਲੋਂ। ਹਾਂ, ਮੈਂ ਇਕੱਲੀ ਹਾਂ। ਸੁਣ ਕੇ ਰਾਜ ਨੇ ਅੱਗੇ ਗੱਲ ਤੋਰੀ ਤੇ ਮੇਰੇ ਕੰਨ ਕੋਈ ਚੰਗੀ ਗੱਲ ਸੁਣਨ ਨੂੰ ਬੇਤਾਬ ਹੋਣ ਲੱਗੇ। ਸੁਮਨ, ਬੇਸ਼ੱਕ ਤੂੰ ਘਰੇਲੂ ਮਾਮਲਾ ਸਮਝ ਕੇ ਸ਼ਰੀਕਾਂ ਵਾਲੀ ਗੱਲ ਮੇਰੇ ਨਾਲ ਕਦੇ ਨਹੀਂ ਸੀ ਕੀਤੀ, ਪਰ ਪਿਛਲੇ ਮਹੀਨੇ ਨਕਲੀ ਮਾਪਿਆਂ ਨਾਲ ਆਈ ਕੁੜੀ ਵਾਲੀ ਗੱਲ ਤੋਂ ਅਗਲੇ ਦਿਨ ਸੰਤੋਖ ਮੇਰੇ ਕੋਲ ਆਇਆ ਤਾਂ ਬੜਾ ਉਦਾਸ ਸੀ। ਆਇਆ ਤਾਂ ਉਹ ਸਮੱਸਿਆ ਸਾਂਝੀ ਕਰਨ ਸੀ, ਪਰ ਉਸ ਤੋਂ ਦੱਸ ਨਹੀਂ ਸੀ ਹੋ ਰਿਹਾ। ਤੇਰੇ ਜੀਜਾ ਜੀ ਨੇ ਉਸ ਨੂੰ ਭਰੋਸੇ 'ਚ ਲੈ ਕੇ ਸਾਰੀ ਗੱਲ ਸੁਣੀ ਤੇ ਸਾਨੂੰ ਇਹ ਅੱਜ ਵਾਲਾ ਹੱਲ ਲੱਭਿਆ। ਅੱਛਾ, ਇਹ ਪੱਟੀ ਜੀਜਾ ਜੀ ਦੀ ਪੜ੍ਹਾਈ ਹੋਈ ਸੀ। ਪੁੱਤਾਂ ਵਰਗੇ ਦਿਓਰ ਦੀ ਪਤਨੀ ਬਣਨ ਦੇ ਗੁੱਸੇ ਦੇ ਗੁਬਾਰ ਦਾ ਅਸਰ ਮੇਰੇ ਸਿਰੋਂ ਅਜੇ ਵੀ ਹੇਠਾਂ ਨਹੀਂ ਸੀ ਹੋ ਰਿਹਾ। ਨਹੀਂ ਕਮਲੀਏ, ਥੋੜ੍ਹਾ ਠੰਡੇ ਹੋ। ਇਹ ਤਾਂ ਤੁਹਾਡੇ ਸ਼ਰੀਕਾਂ ਦੇ ਅੱਖੀਂ ਕੱਟਾ ਪਾਉਣ ਲਈ ਕੀਤਾ ਗਿਆ ਹੈ ਡਰਾਮਾ ਹੈ। ਤੇਰਾ ਕੋਈ ਵਿਆਹ ਨਹੀਂ ਹੋਇਆ। ਸ਼ਾਇਦ ਤੂੰ ਆਪਣੇ ਆਪ ਨੂੰ ਓਨਾ ਨਾ ਜਾਣਦੀ ਹੋਵੇਂ ਜਿੰਨਾ ਮੈਂ ਤੈਨੂੰ ਸਮਝਦੀ ਹਾਂ। ਹੁਣ ਤਾਂ ਸੰਤੋਖ ਦੀ ਵੀ ਰਗ ਰਗ ਤੋਂ ਵਾਕਫ ਹੋ ਗਈ ਹਾਂ। ਸੁਮਨ, ਬੇਸ਼ੱਕ ਬਾਬਾ ਜੀ ਨੂੰ ਖੋ ਕੇ ਕੁਦਰਤ ਨੇ ਤੇਰੇ ਨਾਲ ਧਰੋਹ ਕਮਾਇਆ, ਪਰ ਤੂੰ ਕਿਸਮਤ ਵਾਲੀ ਏਂ ਜਿਸ ਨੇ ਤੈਨੂੰ ਦਿਓਰ ਦੇ ਰੂਪ ਵਿੱਚ ਇੰਨਾ ਲਾਇਕ ਪੁੱਤਰ ਦਿੱਤਾ ਹੋਇਆ। ਅੱਜ ਵਾਲਾ ਸਾਰਾ ਡਰਾਮਾ ਇੱਥੇ ਸਾਡੇ ਘਰ ਘੜਿਆ ਗਿਆ ਸੀ, ਪਰ ਉਸ ਨੂੰ ਖੇਡਿਆ ਸਟੇਜ ਦੀ ਥਾਂ ਤੁਹਾਡੇ ਘਰ ਗਿਆ। ਇਸ ਦੀ ਰਿਹਾਸਲ ਜ਼ਰੂਰ ਸਾਡੇ ਘਰ ਹੁੰਦੀ ਰਹੀ ਕਈ ਦਿਨ। ਤੇਰੇ ਜੀਜਾ ਜੀ ਨੇ ਆਪਣੇ ਦੋਸਤ ਨੂੰ ਮੈਰਿਜ ਅਫਸਰ ਬਣਨ ਲਈ ਔਖੇ ਹੋ ਕੇ ਮਨਾਇਆ ਸੀ। ਹਾਂ, ਇਹ ਵੀ ਚੰਗੀ ਗੱਲ ਹੋਈ ਕਿ ਤੁਹਾਡੇ ਪਿੰਡ ਦੇ ਲੋਕਾਂ 'ਚੋਂ ਕਿਸੇ ਨੂੰ ਸ਼ੱਕ ਨਹੀਂ ਹੋਇਆ ਤੇ ਸਾਰਾ ਕੁਝ ਸੱਚ ਲੱਗਿਆ। ਸੰਤੋਖ ਦੇ ਗੁੱਸੇ ਵਾਲੀ ਰਿਹਾਸਲ ਤਾਂ ਅਸੀਂ ਉਸ ਨੂੰ ਦੋ ਦਿਨ ਕਰਾਉਂਦੇ ਰਹੇ ਤਾਂ ਕਿ ਤੂੰ ਉਹ ਤੇਰੇ ਉੱਤੇ ਪੂਰੀ ਤਰ੍ਹਾਂ ਭਾਰੂ ਪੈ ਸਕੇ। ਅਸੀਂ ਡਰਾਮੇ ਵਿੱਚ ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ ਸੀ ਰਹਿਣ ਦੇਣਾ ਚਾਹੁੰਦੇ। ਅੱਛਾ, ਇੱਕ ਹੋਰ ਸੁਣ, ਹੁਣ ਥੋੜ੍ਹੀ ਦੇਰ ਬਾਅਦ ਇਸ ਡਰਾਮੇ ਦਾ ਅਗਲਾ ਭਾਗ ਸ਼ੁਰੂ ਹੋਣ ਵਾਲਾ ਹੈ। ਤੂੰ ਘਬਰਾਈਂ ਨਾ, ਬਸ ਸਾਥ ਦੇਈ ਜਾਈਂ। ਡੈਕੋਰੇਸ਼ਨ ਵਾਲੇ ਆਉਣਗੇ ਤੁਹਾਡੇ ਘਰ, ਵਿਆਹ ਵਾਲੇ ਘਰ ਵਾਂਗ ਸਜਾ ਕੇ ਜਾਣਗੇ। ਤੂੰ ਉਹਨਾਂ ਨੂੰ ਕੋਈ ਸਵਾਲ ਨਹੀਂ ਕਰਨਾ। ਅਸੀਂ ਇੱਥੇ ਬੈਠੇ ਹਾਂ, ਸਾਰੀ ਖੇਡ ਖੇਡੀ ਜਾਣੀ ਆ। ਸਮਝ ਗਈ ਏਂ ਨਾ ਇਸ ਦੇ ਅੰਦਰਲੀ ਗੱਲ? ਸੁਹਾਗਰਾਤ ਵਰਗਾ ਮਾਹੌਲ ਸਿਰਜਣਾ ਅਸੀਂ ਤਾਂ ਕਿ ਤੁਹਾਡੇ ਸ਼ਰੀਕਾਂ ਦੇ ਮਨਾਂ ਵਿੱਚ ਭਰੋਸਾ ਪੱਕਾ ਹੋ ਜਾਵੇ। ਸ਼ਾਮ ਕਾਫੀ ਢਲ ਚੁੱਕੀ ਸੀ ਜਦ ਇੱਕ ਸਜੀ ਹੋਈ ਕਾਰ 'ਚੋਂ ਸੰਤੋਖ ਉਤਰਿਆ। ਉਸ ਦੇ ਦੋ ਤਿੰਨ ਦੋਸਤ ਨਾਲ ਸੀ। ਉਹ ਦਰਾਂ ਮੂਹਰੇ ਖੜ੍ਹ ਕੇ ਕਾਫੀ ਦੇਰ ਗੱਲਾਂ ਕਰਦੇ ਰਹੇ, ਜੋ ਕਿ ਉਸੇ ਡਰਾਮੇ ਦਾ ਹਿੱਸਾ ਸੀ, ਤਾਂ ਕਿ ਆਂਢ ਗੁਆਂਢ ਦੇ ਲੋਕਾਂ ਤੇ ਸ਼ਰੀਕਾਂ ਨੂੰ ਸਾਡੇ ਪਤੀ ਪਤਨੀ ਬਣਨ ਦਾ ਵਿਸ਼ਵਾਸ ਹੋਰ ਪੱਕਾ ਹੋ ਜਾਏ। ਸਾਡਾ ਨਕਲੀ ਵਿਆਹ ਜਿਵੇਂ ਜਿਵੇਂ ਪੁਰਾਣਾ ਹੁੰਦਾ ਗਿਆ, ਅਸੀਂ ਇੱਕ ਹੋਰ ਡਰਾਮੇ 'ਤੇ ਕੰਮ ਕਰਨ ਲੱਗ ਪਏ, ਜਿਸ ਵਿੱਚ ਮੈਂ ਵੀ ਇੱਕ ਪਾਤਰ ਵਜੋਂ ਸ਼ਾਮਲ ਸੀ।
ਸੰਤੋਖ ਨਸ਼ੇੜੀ ਹੋਣ ਦੀ ਐਕਟਿੰਗ ਕਰਨ ਲੱਗਾ। ਆਂਢ ਗੁਆਂਢ ਉਸ ਦੇ ਵਿਗੜ ਜਾਣ ਦੀਆਂ ਗੱਲਾਂ ਹੋਣ ਲੱਗੀਆਂ। ਕੁਝ ਮਹੀਨੇ ਲੰਘੇ ਤਾਂ ਸਕੀਮ ਤਹਿਤ ਅਸੀਂ ਜ਼ਮੀਨ, ਘਰ ਤੇ ਕਾਰੋਬਾਰ ਵੇਚਣੇ ਲਾ ਦਿੱਤੇ। ਸਾਨੂੰ ਕੀਮਤ ਦੀ ਉਮੀਦ ਤੋਂ ਵੱਧ ਦੀਆਂ ਆਫਰਾਂ ਆਉਣ ਲੱਗੀਆਂ। ਜਦ ਤੱਕ ਸ਼ਰੀਕ ਕੋਈ ਹੋਰ ਸਕੀਮਾਂ ਘੜਦੇ, ਅਸੀਂ ਵੇਚ ਵੱਟ ਕੇ ਉੱਥੋਂ ਨਿਕਲ ਚੁੱਕੇ ਸੀ। ਪਹਿਲਾਂ ਵਾਲੇ ਕਾਰੋਬਾਰ ਵਿੱਚ ਮੈਂ ਮੁਹਾਰਤੀ ਹੋ ਚੁੱਕੀ ਸੀ। ਉਸੇ ਤਜਰਬੇ ਨੂੰ ਮੈਂ ਗਵਾਉਣਾ ਨਹੀਂ ਸੀ ਚਾਹੁੰਦੀ। ਇਸ ਸ਼ਹਿਰ ਆ ਕੇ ਅਸੀਂ ਕੁਝ ਪੈਸੇ ਨਾਲ ਆਪਣਾ ਪਹਿਲਾਂ ਵਾਲਾ ਕਾਰੋਬਾਰ ਸ਼ੁਰੂ ਕੀਤਾ। ਰਹਿੰਦੀ ਰਕਮ ਦੇ ਨਿਵੇਸ਼ ਦੀ ਵਿਉਂਤ ਕਰਦਿਆਂ ਸੰਤੋਖ ਨੂੰ ਪਤਾ ਲੱਗਾ ਕਿ ਇੱਥੇ ਘਰਾਂ ਦੀ ਬੜੀ ਘਾਟ ਆ। ਅਸੀਂ ਉਸ ਰਕਮ ਨਾਲ ਸ਼ਹਿਰ ਦੇ ਨਾਲ ਲੱਗਦੀ ਬੇਆਦ ਜ਼ਮੀਨ ਖਰੀਦਣ ਬਾਰੇ ਸੋਚਿਆ। ਉਹ ਸਾਨੂੰ ਕਾਫੀ ਸਸਤੇ ਰੇਟ 'ਤੇ ਮਿਲ ਗਈ। ਤੀਹਾਂ ਚੋਂ ਅਸੀਂ ਦਸ ਏਕੜਾਂ ਵਿੱਚ ਕਲੋਨੀ ਕੱਟੀ ਤੇ ਪਲਾਟ ਵੇਚੇ। ਉਸ ਨਾਲ ਸਾਡੀ ਰਕਮ ਤਿੱਗਣੀ ਹੋ ਕੇ ਵਾਪਸ ਮੁੜੀ ਤੇ ਬਸ ਅਸੀਂ ਕਾਰੋਬਾਰ ਵਿੱਚ ਇਹ ਧੰਦਾ ਵੀ ਜੋੜ ਲਿਆ। ਤਦ ਤੱਕ ਸੰਤੋਖ ਨੇ ਐਮ ਬੀ ਏ ਕਰ ਲਈ ਸੀ। ਇੱਕ ਦਿਨ ਸੁਭਾਵਿਕ ਹੀ ਮੈਂ ਉਸ ਨੂੰ ਵਿਆਹ ਬਾਰੇ ਪੁੱਛ ਬੈਠੀ। ਕਹਿੰਦਾ, ਕਿਹੜਾ ਵਿਆਹ? ਜਿਹੋ ਜਿਹਾ ਸਾਡੇ ਸ਼ਰੀਕ ਕਰਾਉਂਦੇ ਸੀ ਉਸ ਵਰਗਾ ਜਾਂ ਜਿਹੜਾ ਮੈਂ ਤੁਹਾਡੇ ਨਾਲ ਕਰਾਇਆ ਸੀ ਉਸ ਵਰਗਾ? ਕਿੰਨੀ ਦੇਰ ਅਸੀਂ ਹੱਸ-ਹੱਸ ਦੂਰੇ ਹੁੰਦੇ ਰਹੇ। ਆਖਿਰ ਗੰਭੀਰ ਜਿਹਾ ਹੋ ਕੇ ਕਹਿੰਦਾ, ਜਿਵੇਂ ਜਿੱਥੇ ਤੇ ਜਦ ਤੁਸੀਂ ਸਮਝੋ ਮੇਰੇ ਵੱਲੋਂ ਸੱਤ ਵਚਨ। ਕਹਿ ਕੇ ਉਸਨੇ ਮੇਰੇ ਤੇ ਹੋਰ ਵੱਡੀ ਜ਼ਿੰਮੇਵਾਰੀ ਪਾ ਦਿੱਤੀ। ਪਰ ਕੁਦਰਤ ਮੇਰਾ ਸਾਥ ਦੇ ਰਹੀ ਸੀ। ਥੋੜ੍ਹੇ ਦਿਨਾਂ ਬਾਅਦ ਉਸਦੀ ਮੰਗਣੀ ਫੌਜ 'ਚੋਂ ਰਿਟਾਇਰ ਹੋਏ ਮੇਜਰ ਗਿੱਲ ਦੀ ਧੀ ਨਾਲ ਹੋ ਗਈ। ਮੈਂ ਰੋਜੀ ਦੇ ਮਾਪਿਆਂ ਤੋਂ ਦੋਹਾਂ ਦੇ ਮਿਲਣ ਗਿਲਣ ਦੀ ਹਾਂ ਕਰਵਾ ਲਈ ਤਾਂ ਕਿ ਵਿਆਹ ਤੋਂ ਪਹਿਲਾਂ ਉਹ ਇੱਕ ਦੂਜੇ ਨੂੰ ਸਮਝ ਸਕਣ। ਵਿਆਹ ਦੀ ਤਰੀਕ ਅਗਲੇ ਸਾਲ ਦੀ ਸਰਦੀਆਂ ਵਿੱਚ ਤੈਅ ਕਰ ਲਈ ਗਈ। ਸ਼ਗਨਾਂ ਨਾਲ ਕਾਰ ਤੋਂ ਉਤਾਰ ਕੇ ਦਰ ਟਪਾਉਣ ਮੌਕੇ ਦੋਹਾਂ ਉੱਤੋਂ ਪਾਣੀ ਵਾਰਦਿਆਂ ਜੋ ਖੁਸ਼ੀ ਤੇ ਫਖਰ ਮੈਨੂੰ ਮਹਿਸੂਸ ਹੋ ਰਿਹਾ ਸੀ, ਉਸ ਨੂੰ ਉਸੇ ਰੂਪ ਵਿੱਚ ਦੱਸਣ ਵਾਲੇ ਸ਼ਬਦ ਸ਼ਾਇਦ ਕਿਸੇ ਡਿਕਸ਼ਨਰੀ 'ਚੋਂ ਵੀ ਨਾ ਮਿਲਣ। ਹੁਣ ਮੈਨੂੰ ਆਪਣੀ ਕੁੱਖ ਦਾ ਸੱਖਣੀ ਰਹਿਣਾ ਕੁਦਰਤ ਦਾ ਵਰਦਾਨ ਲੱਗਦਾ। ਧੰਨਵਾਦ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਇਹੋ ਜਿਹੀਆਂ ਹੋਰ ਕਹਾਣੀਆਂ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।